Ludhiana Dugri ਦੇ ਨਜ਼ਦੀਕ ਇੱਕ ਟਰੱਕ ਅਤੇ ਕਾਰ ਦੀ ਟੱਕਰ ਹੋਣ ਦਾ ਮਾਮਲਾ ਸਾਹਮਣੇ ਆਇਆ, ਜਿਸ ਦੇ ਵਿੱਚ ਦੱਸਦੀ ਹੈ ਤੇਜ਼ ਰਫ਼ਤਾਰ ਕਾਰ ਇੱਕਦਮ ਘੁੰਮ ਕੇ ਟਰੱਕ ਦੇ ਸਾਹਮਣੇ ਜਾ ਵੱਜੀ, ਜਿਸ ਨੂੰ ਬਚਾਉਣ ਸਮੇਂ ਟਰੱਕ ਕਾਰ ਨਾਲ ਟਕਰਾ ਗਿਆ ਤੇ ਕਾਰ ਨੁਕਸਾਨੀ ਗਈ। ਗਨੀਮਤ ਇਹ ਰਹੀ ਕਿ ਕਾਰ ਦੇ ਚਾਲਕ ਜੋ ਸੀ ਉਹ ਮਹਿਲਾ ਸਲਾਮਤ ਸੀ। ਐਕਸੀਡੈਂਟ ਦੀ ਵਜ੍ਹਾ ਅੱਗੇ ਜਾ ਕੇ ਆਟੋ ਰਿਕਸ਼ਾ ਨੂੰ ਬਚਾਉਣ ਦੀ ਰਹੀ, ਜੋ ਕਿ ਅਚਾਨਕ ਹੈਂਡ ਬ੍ਰੇਕ ਦੱਸੀ ਜਾ ਰਹੀ ਹੈ, ਜਿਸ ਦੇ ਕਾਰਨ ਤੇਜ਼ ਰਫ਼ਤਾਰ ਕਾਰ ਘੁੰਮ ਗਈ। ਮੌਕੇ ਤੇ ਕਾਰ ਚਾਲਕ ਅਤੇ ਟਰੱਕ ਚਾਲਕ ਉਲਝਦੇ ਹੋਏ ਨਜ਼ਰ ਆਏ।
ਮੈਮ, ਠੀਕ ਹੋ ਜੀ?
ਤੇ ਬਚ ਵੀ ਗਈ।
ਲੱਗੀ ਤਾਂ ਨਹੀਂ ਕਿਤੇ ਮੈਮ? ਅੱਛਾ, ਹੋਇਆ ਕੀ ਮੈਮ, ਹੋਇਆ ਕੀ ਆ?
ਮੇਰੇ ਪਿੱਛੇ ਗੱਡੀ ਵੱਜੀ ਆ।
ਅੱਛਾ ਜੀ।
ਪਿਛਲੇ ਟਾਇਰ ਵਿੱਚ ਬਹੁਤ ਜ਼ੋਰ ਦੀ।
ਅੱਛਾ ਜੀ।
ਪਤਾ ਨਹੀਂ ਇਹ ਗੱਡੀ ਸੀ।
ਅੱਛਾ ਜੀ।
ਬਹੁਤ ਜ਼ੋਰ ਦੀ ਵੱਜੀ ਆ, ਗੱਡੀ ਅੱਧਾ ਹੀ ਘੁੰਮ ਗਈ।
ਅੱਛਾ ਜੀ।
ਉੱਤੋਂ ਦੀ ਐਨ ਉੱਤੇ ਆ ਕੇ ਆ ਚੜ ਗਿਆ ਆਪਣੇ ਅੰਦਰ ਤੱਕ।
ਅੱਛਾ ਜੀ। ਤੁਸੀਂ ਮੈਮ ਬਾਹਰ ਨਿਕਲ ਕੇ ਦੇਖਿਆ ਵਾ? ਮਾੜਾ ਤੁਰ ਫਿਰ ਕੇ ਦੇਖ ਲਓ ਜੀ।
ਉਹ ਆਈ ਗੱਡੀ ਤੇਜ਼, ਅੱਗੇ ਹੀ ਰਸ਼ਕਾ ਆਉਣ ਡਿਆ ਸੀ ਕਬਾੜੀਆ, ਉਹਨਾਂ ਨਾਲ ਵੇਖ ਕੇ ਜਦੋਂ ਉਹਨੇ ਕੋਈ ਕੰਟਰੋਲ ਨਹੀਂ, ਹੈਂਡ ਬ੍ਰੇਕ ਖਿੱਚੀ ਤੇ ਗੱਡੀ ਘੁੰਮ ਕੇ ਮੂਰੇ ਟਿੱਪਰ ਦੇ ਆ ਗਈ।
ਹੈਂਡ ਬ੍ਰੇਕ ਦੇਖੀ ਹੈ ਲਾਉਂਦੇ ਨੂੰ? ਐਵੇਂ ਬੋਲੀ ਜਾਂਦਾ।
ਭਾਜੀ, ਹੈਂਡ ਬ੍ਰੇਕ ਲੱਗੀ ਆ, ਤੁਸੀਂ ਗੱਡੀ ਮੈਨੂੰ ਕੋਈ ਵੀ ਫੜਾ ਦਿਓ, ਮੈਂ ਭਜਾ ਕੇ ਮਾਰੂੰਗਾ ਬ੍ਰੇਕ, ਨਾ ਗੱਡੀ ਘੁੰਮੂ ਤਾਂ ਮੈਨੂੰ ਨਹੀਂ ਪਤਾ।
ਪਰ ਬ੍ਰੇਕ ਲਾਈ ਨਹੀਂ, ਹੈਂਡ ਬ੍ਰੇਕ ਐਵੇਂ ਕਹੀ ਜਾਂਦਾ।
ਗਲਤੀ ਨਹੀਂ ਮੰਨਣੀ ਉਹ ਨਾ ਮੰਨਣੀ।
ਜਿਹੜੀ ਗੱਲ ਜਾਨੀ ਨੂੰ ਕਰ ਲਾ, ਇਹ ਥੋੜੀ ਤੈਨੂੰ ਕਹਿੰਦੇ ਆ ਐਵੇਂ ਆਹ ਕਰਤਾ, ਆਹ ਕਰਤਾ।
ਭਾਜੀ, ਮੈਂ ਵੀ ਇੰਨਾ ਚਿਰ ਟਿੱਪਰ ਚਲਾਉਂਦਾ ਰਿਹਾ, ਇੰਨਾ ਚਿਰ ਗੱਡੀ ਚਲਾਈ ਆ ਮੈਂ।
ਕਿੰਨੀ ਚਲਾ ਲਈ ਆ ਤੂੰ? ਕਿੰਨੀ ਚਲਾ ਲਈ ਗੱਡੀ?
ਕੀ? ਮੈਂ 2012 ਦਾ ਟਿੱਪਰ ਚਲਾਉਂਦਾ, ਮੈਂ ਬਾਹਰ
4-5 ਹਜ਼ਾਰ, 4-5 ਹਜ਼ਾਰ ਲੱਖ ਲਾ।
ਮੈਂ ਬਾਹਰ ਚਲਾ ਕੇ ਆਇਆ ਗੱਡੀ।
ਐਵੇਂ ਨਾ ਕਰ, ਇਹ ਪਤਾ
ਮੇਰੇ ਕੋਲ ਬਾਹਰ ਦਾ ਲਾਇਸੈਂਸ ਵੀ ਤੇ ਇੱਧਰ ਦਾ ਵੀ ਹੈਵੀ ਹੈਗਾ।
ਬਾਹਰ ਦਾ ਨੰਬਰ ਤਾਂ ਤੇਰੀ ਗੱਡੀ ਦਾ ਹੈ।
ਨੰਬਰ ਪਲੇਟ ਜਦੋਂ ਆ ਗੱਡੀ ਚ ਏਜੰਸੀ ਚੋਂ ਆਈ ਹੈ ਤੇ 84 ਨੰਬਰ ਹੈ ਮੇਰੇ ਕੋਲ, ਹਾਲੇ ਪ੍ਰੂਫ।
ਨਾ, ਗੱਡੀ ਦਾ ਨੰਬਰ ਕਿੱਥੇ ਆ?
ਤੇ ਗੱਡੀ ਨੰਬਰ ਜਦੋਂ ਆਰਸੀ ਉੱਥੇ ਕਿਸ਼ਤਾਂ ਤੇ ਚੱਲਣ ਦੀ ਤੇ ਕਿੱਦਾਂ ਦੇ ਦਈਏ ਤੁਹਾਨੂੰ?
ਨਹੀਂ, ਨੰਬਰ ਤਾਂ ਹੋਵੇ।
ਆਹ ਨੰਬਰ ਹੈ 8693 ਲਿਖੋ, ਆਹ 84 ਨੰਬਰ ਲਓ।
ਆ ਕਿੱਥੇ ਨੰਬਰ ਹੈ?
85 ਨੰਬਰ ਲਓ ਮੇਰੇ ਕੋਲ।
ਕਿੰਨੀ ਪੁਰਾਣੀ ਗੱਡੀ ਆ?
ਜੀ ਅਦਾ 24 ਮਾਡਲ ਆ, ਪੁਰਾਣੀ ਕਿੰਨੀ ਕਾ ਜੀ? ਆ ਮਾਲਕ ਨਾਲ ਗੱਲ ਕਰ ਲਓ, ਕਿੰਨੀ ਮਾਡਲ ਆ, ਆਪੇ ਤੁਹਾਨੂੰ ਦੱਸ ਦਿੰਦਾ।
ਨੰਬਰ ਹੀ ਹੈ ਨਹੀਂ, ਨੰਬਰ ਪਲੇਟ ਹੀ ਹੈ ਨਹੀਂ ਆ।
ਤੁਹਾਡੀ ਗੱਡੀ ਹੈ ਸਰ ਇਹ? ਤੁਹਾਡੇ ਘਰ ਦੇ ਨੇ? ਇਹਨਾਂ ਨੇ ਇੱਕ ਵਾਰੀ ਮਾੜਾ ਤੋਰ ਫਿਰ ਕੇ ਦੇਖ ਲਿਆ ਜੀ, ਠੀਕ ਨੇ?
2 ਮਿੰਟ, ਗੱਡੀ ਆ ਜਾਂਦੀ ਫਿਰ।
ਉਹ ਠੀਕ ਨੇ ਜੀ ਵੈਸੇ? ਨੁਕਸਾਨ ਕਾਫੀ ਹੋ ਗਿਆ ਸਰ।